ਜੀ ਮੇਰਾ ਨਾਮ ਪ੍ਰੇਮ ਬਜਾਏ ਆ ਨਗਰ ਤੋਂ ਬਜਾਏ ਕੇ ਰੈਨਾ ਸਟੋਰ ਸਾਡਾ ਆ ਹਾਂਜੀ ਰਾਤ ਨੂੰ 1:20 ਮਿੰਟ ਦੇ ਕਰੀਬ ਇਹ ਬਹੁਤ ਜ਼ਿਆਦਾ ਕੈਮਰੇ ਚ ਰਿਕਾਰਡਿੰਗ ਆ ਬਹੁਤ ਜ਼ਿਆਦਾ ਟੇਪਰ ਜਿਹੜਾ ਭਰਿਆ ਹੋਇਆ ਪੱਥਰ ਦਾ ਤੇ ਬਹੁਤ ਜ਼ਿਆਦਾ ਸਪੀਡ ਤੇ ਸੀ ਤੇ ਦੇਖੋ ਇਹਨੇ ਮੋੜ ਘੱਟੀਆ ਉਦੋਂ ਵੀ ਸਾਡੇ ਕੋਲ ਰਿਕਾਰਡਿੰਗ ਆ ਸਾਰੀ ਤੇ ਇਹਨੇ ਘੱਟੋ ਘੱਟ 100 ਦੀ ਸਪੀਡ ਤੇ ਇੰਨੀ ਤੇਜ਼ ਗੱਡੀ ਆ ਕੇ ਪਲਟਾ ਦਿੱਤੀ ਆ ਤੇ ਥੱਲੇ ਤੋਂ ਢਾਬੇ ਤੋਂ ਪੂਰੇ ਨਸ਼ੇ ਦੇ ਟੋਲੋਗੇ ਤੁਰਿਆ ਉਹਨਾਂ ਨੇ ਵੀ ਇਹਨੂੰ ਕਿਹਾ ਹੈ ਵੀ ਤੂੰ ਨਾ ਤਰ ਤੇਰਾ ਨੁਕਸਾਨ ਹੋਊਗਾ ਤੇ 2 ਮਿੰਟ ਟਰਨਮੈਂਟ ਦੀ ਡਰਾਈਵ ਤੋਂ ਬਾਅਦ ਇਹਨੇ ਆ ਕੇ ਨੁਕਸਾਨ ਸਾਡੀ ਦੁਕਾਨ ਦਾ ਘੱਟ ਵੱਟ 3-4 ਲੱਖ ਰੁਪਏ ਦਾ ਨੁਕਸਾਨ ਘਰਾਤਾ ਹੈ ਤੇ ਬਹੁਤ ਪਰੇਸ਼ਾਨੀ ਆ ਗਈ ਇਸ ਗੱਲ ਕਰਾਨਾ ਜੀ ਅੰਦਰ ਸ਼ੈਟਰ ਵੀ ਡੈਮੇਜ ਹੋਇਆ ਦੀ ਸ਼ੀਸ਼ੇ ਵੀ ਡੈਮੇਜ ਹੋ ਗਿਆ ਅੰਦਰ ਕਹਿਰਾਨਾ ਵੀ ਡੈਮੇਜ ਤੁਸੀਂ ਮੌਕੇ ਤੇ ਵੀਡੀਓ ਲੈ ਸਕਦੇ ਆ ਇਸ ਟਾਈਮ ਉਦਾਂ ਦੀ ਉਦਾਂ ਹੀ ਕੰਡੀਸ਼ਨ ਦੇ ਵਿੱਚ ਹੈ ਜੀ ਮਿਹਰਬਾਨੀ ਘੱਟੋ ਘੱਟ 2-3 ਲੱਖ ਰੁਪਏ ਦਾ ਨੁਕਸਾਨ ਹੈ ਜੀ ਸਾਡਾ ਤੁਸੀਂ ਚੈੱਕ ਕਰ ਸਕਦੇ ਆ ਅਸੀਂ ਕੋਈ ਵੀ ਇਹਦੇ ਚ ਨਹੀਂ ਆਪ ਮੌਕੇ ਤੇ ਚੈੱਕ ਕਰਕੇ ਵੀਡੀਓ ਦੇ ਕੋਸ਼ਿ ਹਾਂਜੀ ਇਹ ਸਰ ਕੀ ਨਾ ਆਇਆ ਤੁਹਾਡੇ ਅੱਤੇ ਕੀ ਹੋਇਆ ਕੀ ਤੁਹਾਡਾ ਨੂਰਾ ਨਾਮ ਬਰੂਲ ਆ ਜੀ ਆਪਣੀ ਕਰਿਆਨੇ ਦੀ ਹਾਂਜੀ ਕਰਿਆਨੇ ਦੀ ਦੁਕਾਨ ਹੈ ਆ ਰਾਤ ਲਗਭਗ ਇੱਕ ਸਮੇਂ ਕੋਈ ਟਰੱਕ ਜਿਹੜਾ ਨਵਾਂ ਸ਼ਹਿਰ ਸਾਈਡ ਤੋਂ ਆ ਰਿਹਾ ਸੀਗਾ ਤੇ ਇਹ ਆਪਣੀ ਦੁਕਾਨ ਦੇ ਵਿੱਚ ਆ ਕੇ ਲੱਗਾ ਕਰਿਆਨੇ ਦੀ ਦੁਕਾਨ ਹੈ ਹਾਂਜੀ ਇਹ ਦੋ ਸ਼ਟਰ ਤੋੜ ਗਿਆ ਵੱਡੀ ਦੁਕਾਨ ਸੀਗੀ ਦੋ ਸ਼ਟਰ ਤੋੜ ਤੇ ਦੋ ਸ਼ੀਸ਼ੇ ਜਿਹੜੇ ਤੁਸੀਂ ਦੇ ਅੰਦਰ ਲੱਗੇ ਹੋਏ ਅੰਦਰ ਸਮਾਨ ਬਹੁਤ ਖਰਾਬ ਦਾ ਭਾਈ ਦੇਣ ਲੱਖ ਰੁਪਏ ਸਾਡਾ ਨੁਕਸਾਨ ਹੋ ਗਿਆ ਓਕੇ ਓਕੇ ਦੇ ਬਾਰੇ ਬਹੁਤ ਜ਼ਿਆਦਾ ਜ਼ਰੂਰ ਦਿੱਤੀ ਸੀ ਕਰਾਏ ਕਰਨ ਨੂੰ ਗੱਡੀ ਚੰਦੂਰ ਜੀ ਨਹੀਂ ਕਰ ਪਾਇਆ ਤੇ ਗੱਡੀ ਜਿਹੜੀ ਆ ਗਈ ਲੱਗੀ ਆਪਣੇ ਪੰਨੇ ਦੇ ਵਿੱਚ ਉਹ ਤਰ੍ਹਾਂ ਦਾ ਡਿਵਾਈਸ ਇਹਨੂੰ ਕੁਝ ਪਤਾ ਨਹੀਂ ਲੱਗ ਰਿਹਾ ਵੀ ਇਹਨੂੰ ਜਾਇਆ ਉਹਨੇ ਸਲਾਪੀ ਕਿ ਉਹ ਵੀ ਆਪਣੀ ਜਾਨੀ ਮਰੀ ਜਾਂਦਾ ਹੋਗਾ ਹਾਂਜੀ ਬਸ ਮੈਂ ਤਾਂ ਇਹੀ ਪੁੱਛਿਆ ਸੀ ਉਹ ਹੋਇਆ ਕਿਦਾ ਕੰਮ ਹੋਇਆ ਤੂੰ ਵੀ ਸਾੜੀ ਨਾ ਕੋਇਆ ਕੁੜੀ ਹੈ ਕੁੜੀ ਹੈ ਪ੍ਰਕਾ ਦਾ ਬਾਹਰ ਤੇ ਆ ਗਏ ਉਹ ਭਾਈ ਜੀ ਮੈਂ ਕੁੜੀ ਲੈ ਕੇ ਆਇਆ ਕੋਈ ਸਮਾਂ ਨਹੀਂ ਸੀ ਉਹਨੂੰ ਦਾ ਰੋਕਦੇ ਰਹਿ ਵੀ ਇਥੋਂ ਰੋਣੇ ਟਾਈ ਗਿਆ ਲੇਕਿਨ ਦੂਰ ਨਾ ਰਸਤਾ ਇੰਝ ਆ ਜੁਣਾ ਤੇਰੇ ਕੋਲੋਂ ਯੋ ਦਾ ਮਤਲਬ ਦਾਰੂ ਪੀਤੀ ਸੀ ਉਹਨੇ। ਉਹਨੇ ਜ਼ਰੂਰ ਬਹੁਤ ਜ਼ਿਆਦਾ ਪੀਤੀ ਸੀ। ਥੋੜੀ ਨਹੀਂ ਬਹੁਤ ਜ਼ਿਆਦਾ ਦਾਰੂ ਪੀਤੀ ਹੋਈ ਸੀ। ਲੇਕਿਨ ਮਤਲਬ ਹੋ ਰਿਹਾ ਆਪਣਾ ਗੱਡੀ ਦਾ ਵੀ ਨਸ਼ਾ ਆ ਗਿਆ ਕਿ ਫਿਰ। 22-3 ਲੱਖ ਰੁਪਏ ਦਾ ਸਾਡਾ ਨੁਕਸਾਨ ਹੋ ਗਿਆ। ਡਰ ਇੱਥੇ ਕਦੇ ਬੈਠਾ ਜ਼ੇਬਰਦਾਰ ਜੀ। ਕੀ ਨਾ ਆਇਆ ਤੇਰਾ ਤਾਂ ਕੀ ਗੱਲ ਹੋਈ ਆ? ਮੇਰਾ ਨਾਮ ਹੈ ਹਰਿੰਦਰ ਸਿੰਘ ਆ ਰਾਤ 1:30 ਵਜੇ ਦੇ ਕਰੀਬ ਮੈਂ ਉਥੋਂ ਰੋਟੀ ਖਾ ਕੇ ਤੁਰਿਆ ਕਿ ਨਾ ਇਹ ਵੀ ਦੱਸ ਵੀ ਦਾਰੂ। ਹਾਂ। ਉਦੋਂ ਇਹ ਗੱਡੀ ਮੇਰੀ ਤੇਜ਼ ਸੀਗੀ ਮੋੜ ਤੇ ਜਦੋਂ ਗੱਡੀ ਮੈਂ ਮੋੜੀ ਤੇ ਕਾਰ ਆਈ ਜੀ ਮੂਰੇ। ਤੇ ਮੈਂ ਨਾ ਜਦੋਂ ਕਟ ਮਾਰਿਆ ਤਾਂ ਮੇਰੇ ਤੋਂ ਬੈਲੈਂਸ ਗੱਡੀ ਉਹ ਵੀ ਤੇ ਮਰ ਤੋਂ ਸੰਭਲੀ ਨਹੀਂ ਬ੍ਰੇਕ ਲੱਗਦੀ ਲੱਗਦੀ ਗੱਡੀ ਉੱਤੇ ਤੁਸੀਂ ਨਸ਼ੇ 'ਚ ਸੀਗੇ ਨਹੀਂ ਜੀ ਬਿਲਕੁਲ ਨਹੀਂ ਜੀ ਜਿਹਨਾਂ ਨੇ ਗੱਡੀ ਮੌਕੇ ਤੇ ਦੇਖੀ ਹੈ ਉਹ ਕਹਿੰਦੇ ਦਾਰੂ ਪੀਤੀ ਗਈ ਆ ਨਹੀਂ ਜੀ ਲੈ ਕੇ ਚਲੋ ਜੀ ਉਹਨੂੰ ਉੱਥੇ ਚਲੋ ਚਲ ਜੀ ਉੱਥੇ ਲੈ ਕੇ ਚਲੋ ਐਕਸੀਡੈਂਟ ਡੰਟ ਹੋਇਆ ਕੀ ਲੱਗਦਾ ਕਿਦਾਂ ਹੋਇਆ ਕੀ ਕੀ ਗੱਲਬਾਤ ਹੋਈ ਹੈ ਤੁਹਾਡੀ ਡਰਾਈਵਰ ਦੀ ਗੱਲ ਕੀ ਲੱਗਦੀ ਆ ਜਦ ਤੇਜ਼ੋਂ ਗੱਡੀ ਜ਼ਿਆਦਾ ਬ੍ਰੇਕ ਮਾਰਨਾ ਤਾਂ ਪਟੇ ਗਈ ਸੀ ਹਾਂ ਜੀ ਕੀ ਲੱਗਦਾ ਡਰਾਈਵਰ ਨੇ ਪੀਤੀ ਹੋਈ ਸੀ ਹੋ ਸਕਦਾ ਕੁਝ ਹੋ ਜਾਏ ਕਿੰਨੇ ਨਖਣ ਹੋਇਆ ਕਿ ਤੁਸੀਂ ਜੈਜ ਜੈਜ ਕਰਦੇ ਇਹ ਦੁਕਾਨ ਨੂੰ ਦੁਕਾਨ ਤੇ ਬੜੀ ਗੱਦੀ ਦੁਕਾਨ ਹੀ ਦੇਖ ਰਹੇ ਹੈ ਕੀ ਕਾਰਵਾਈ ਹੈ ਟ੍ਰਾਈ ਬੋਤ ਜੋ ਕੰਦੀ ਕਾਰਵਾਈ ਕਰਾਂਗੇ ਇਹ ਰਸਤਾ ਖਾਲੀ ਕਰਾ ਦੇ ਸਤਨ ਕਰ ਰਿਹਾ ਨਾ ਫੋਨ ਕੀਤਾ ਆ ਰਿਹਾ ਹੈ